ਗੱਲ ਇਦਾਂ ਜੀ, ਸਾਡੇ ਜਿਹੜੇ ਭਾਜਪਾ ਦੇ ਉੱਥੇ ਵਰਕਰ ਆ ਦਿੱਲੀ ਵਿੱਚ, ਉਹਨਾਂ ਨੇ ਪੂਰੀ ਮਿਹਨਤ ਦੇ ਨਾਲ ਜਿਹੜਾ ਉੱਥੇ ਕੰਮ ਕੀਤਾ ਵਾ ਤੇ ਅੱਜ ਉਹਦਾ ਸਾਨੂੰ ਰਿਜ਼ਲਟ ਵੀ 27 ਸਾਲਾਂ ਬਾਅਦ ਮਿਲਿਆ ਵਾ। ਤੇ ਜਿਹੜਾ ਇਹ ਕੁਫਰ ਤੋਲ ਕੇ ਜਾਂ ਲੋਕਾਂ ਦੇ ਵਿੱਚ ਹਊਆ ਬਣਾ ਕੇ ਇੱਕ ਵੀ ਅਸੀਂ ਬਹੁਤ ਸਾਫ਼ ਸੁਥਰੇ ਆ, ਉਹ ਹਊਆ ਬਣਾ ਕੇ ਜਿਹੜੀ ਇਹ ਸਰਕਾਰ ਇੱਕ ਵਾਰੀ ਬਣਾ ਲਈ ਇਹਨਾਂ, ਉਹ ਹੁਣ ਉਹ ਗੱਲ ਇਹਨਾਂ ਦੀ ਬਣਨ ਵਾਲੀ ਨਹੀਂ, ਕਿਉਂਕਿ ਵੇਖੋ ਪੰਜਾਬ ਦੇ ਵਿੱਚ ਵੀ ਇਹੋ ਹਾਲ ਆ ਤੇ ਦਿੱਲੀ 'ਚ ਵੀ ਇਹਨਾਂ ਦਾ ਇਹੋ ਹਾਲ। ਸ਼ਰਾਬ ਮਾਫੀਆ ਦਾ ਦਿੱਲੀ ਵੀ ਪੂਰਾ ਜ਼ੋਰ ਰਿਹਾ ਤੇ ਪੰਜਾਬ 'ਚ ਵੀ ਜਿਹੜਾ ਸ਼ਰਾਬ ਮਾਫੀਆ ਦਾ ਪੂਰਾ ਜ਼ੋਰ ਆ। ਤੇ ਹੁਣ ਆਉਣ ਵਾਲੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਵਿੱਚ ਬਣੇਗੀ 2027 ਦੇ ਵਿੱਚ, ਹੋ ਸਕਦਾ ਪਹਿਲਾਂ ਹੀ ਕੁਛ ਨਾ ਕੁਛ ਘਾਲਾ ਮਾਲਾ ਹੋ ਜਾਏ। ਨਹੀਂ ਮਿਲਿਆ, ਸਾਡੀ ਟੀਮ ਨੂੰ ਮਿਲਿਆ, ਜਿਹੜੇ ਜਿਹੜੇ ਵੀ ਗਏ ਸਾਥੀ, ਉਹਨਾਂ ਨੇ ਜਾ ਕੇ ਉੱਥੇ ਪੂਰਾ ਪ੍ਰਚਾਰ ਕੀਤਾ ਵਾ, ਜਿਹਨੂੰ ਜਿਹਨੂੰ ਮੌਕਾ ਮਿਲਿਆ ਵਾ। ਤੇ ਮੈਂ ਸਭ ਤੋਂ ਪਹਿਲਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਦੇਣਾ, ਜਿਨ੍ਹਾਂ ਨੇ ਇਹ ਸਾਰਾ ਦਿੱਲੀ ਦਾ ਪੂਰਾ ਆਪਣੀ ਨਿਗਰਾਨੀ ਦੇ ਵਿੱਚ ਰੱਖਿਆ ਸਿਸਟਮ ਤੇ ਦੇਸ਼ ਦੇ ਵਿੱਚ ਦਿੱਲੀ ਜਿੱਤ ਕੇ ਤੇ ਅੱਜ ਫਤਿਹ ਕੀਤੀ ਆ। ਬਹੁਤ ਬਹੁਤ ਵਧਾਈਆਂ ਸਾਰੀ ਪਾਰਟੀ ਨੂੰ ਤੇ ਸਾਰੇ ਵਰਕਰਾਂ ਨੂੰ, ਲੀਡਰਾਂ ਨੂੰ, ਤਹਿ ਦਿਲੋਂ ਧੰਨਵਾਦ ਜੀ। ਲਾਈਨਾਂ ਲਾ ਦੇਣੀਆਂ, ਵੇਖਿਓ ਤੁਸੀਂ, ਇੱਥੇ ਪੰਜਾਬ ਵੀ ਜਿੱਤਣਾ ਹੁਣ, ਰਹਿ ਹੀ ਇਕੱਲਾ ਪੰਜਾਬ ਗਿਆ ਵਾ, ਇੱਥੇ ਵੀ ਸਫਾਇਆ ਕਰ ਦੇਣਾ ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ। ਕਮਲ ਤੇ ਪਹਿਲਾਂ ਹੀ ਖਿਲਿਆ ਪਿਆ, ਉਹ ਥੋੜਾ ਜਿਹਾ ਫੇਰ ਬਦਲੀ ਕਰਨ ਦੀ ਲੋੜ ਆ। ਹਾਂਜੀ।
ਅੱਜ ਆਮ ਆਦਮੀ ਪਾਰਟੀ ਦਾ ਚਿਹਰਾ ਸਾਹਮਣੇ ਆ ਗਿਆ ਹੈ ਔਰ ਇਸ ਤਰ੍ਹਾਂ ਹੀ ਪੰਜਾਬ 'ਚ ਉਹਦਾ ਚਿਹਰਾ ਸਾਹਮਣੇ ਆਊਗਾ ਔਰ ਇੱਥੇ ਵੀ ਬੀਜੇਪੀ ਧਮਾਕੇ ਦੇ ਨਾਲ ਆਊਗੀ ਆਉਣ ਵਾਲੇ ਇਲੈਕਸ਼ਨ 'ਚ 2027। ਕੇਜਰੀਵਾਲ ਦਾ ਹਾਰ ਉਹਦੇ ਝੂਠ ਹੀ ਹੈ, ਜੋ ਉਹ ਝੂਠ ਦੀ ਜ਼ਿਆਦਾ ਲੰਬੀ ਉਮਰ ਨਹੀਂ ਹੁੰਦੀ, ਇਸ ਕਰਕੇ ਹੀ ਉਹਦਾ ਝੂਠ ਸਾਹਮਣੇ ਆਇਆ ਹੈ ਔਰ ਉਹ ਝੂਠਾ ਇਨਸਾਨ ਹਮੇਸ਼ਾ ਹਾਰਦਾ ਹੀ ਹੁੰਦਾ ਹੈ।
ਤੋਂ ਪਹਿਲਾਂ 27 ਸਾਲ ਦੇ ਬਨਵਾਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ, ਦਿੱਲੀ ਦੀ ਰਾਜਧਾਨੀ ਸਾਡੀ, ਉਹਦੇ ਵਿੱਚ ਕਮਲ ਦਾ ਫੁੱਲ ਖਿਲਿਆ ਹੈ। ਮੈਂ ਕਹਿੰਦਾ ਕਿ ਨਾ, अब दिल्ली हमारी है, अब पंजाब की बारी है। ਤੁਸੀਂ ਦੇਖਣਾ ਇਹ ਨਤੀਜੇ ਹੁਣ 2027 ਦੇ ਵਿੱਚ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਹੁੰਜਾ ਫਿਰ ਜਿੱਤ ਪ੍ਰਾਪਤ ਕਰਕੇ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲੇਗਾ, ਭਾਰਤੀ ਜਨਤਾ ਪਾਰਟੀ ਦਾ ਸੀਐਮ ਪੰਜਾਬ ਦੇ ਵਿੱਚ ਬਣਨ ਜਾ ਰਿਹਾ ਹੈ। ਉਸ ਦੀ ਸ਼ੁਰੂਆਤ ਅੱਜ ਦੇ ਨਤੀਜਿਆਂ ਤੋਂ ਹੋ ਗਈ ਹੈ। ਹੁਣ ਲੋਕੀ ਜਿਹੜੀ ਕੇਜਰੀਵਾਲ ਦੀਆਂ ਝੂਠੀਆਂ ਗਰੰਟੀਆਂ ਸੀ, ਉਹਨੂੰ ਨਕਾਰ